हां साहिब नु कोई 10:00 10:30 ਵਜੇ ਪਹੁੰਚਿਆ ਪਿੰਡ ਮੇਰਾ ਗਨੂਪੁਰਾ ਗੁਰਮੀਤ ਸਿੰਘ ਜੀ ਪਤਾ ਲੱਗਾ ਵੀ ਗੱਡੀ ਕੋਈ ਆੜ ਕੇ ਦੁਕਾਨਾਂ ਦੇ ਵੜ ਗਈ ਆ ਆ ਕੇ ਵੇਖਿਆ ਵਾ ਤੇ ਫਿਰ ਨੁਕਸਾਨ ਤਾਂ ਕਾਫੀ ਹੋ ਗਿਆ ਕੁਤੂਲ ਮੇਰੇ ਵੈਲਡਿੰਗ ਮਸ਼ੀਨਾਂ ਵਰਮਾ ਗ੍ਰਾਈਂਡਰ ਮਸ਼ੀਨਾਂ ਕੋ 2 ਲੱਖ ਦੇ ਟੂਲ ਆ ਤੇ ਉਹ ਦੂਸਰਾ ਗੇਟ ਬੋਰਡ ਸੀ ਕੋਈ ਦੁਕਾਨਾਂ ਵੀ ਢੱਡ ਗਿਆ 1 ਲੱਖ ਰੁਪਏ ਦਾ 6-7 ਲੱਖ ਰੁਪਏ ਦਾ ਕਾਰਨ ਹੋਈ ਹੁੰਦੀ ਇਹ ਇਹੀ ਸੋਚੀ ਆ ਡਰਾਈਵਰ ਨੂੰ ਕੋਈ ਨਸ਼ਾ ਕੀਤਾ ਹੋਇਆ ਜਾਂ ਨੀਂਦ ਚਾਏ ਹੁਣ ਪਾ ਦਿੰਦੇ ਠੀਕ ਹੈ ਠੀਕ ਜਿਸ ਦੇ ਬਾਰੇ ਕੋਈ ਨਹੀਂ ਪਤਾ ਨਹੀਂ ਪਤਾ ਕੀ ਕਾਰਨ ਬਣਿਆ ਆ ਦੋ ਲੱਖ ਸੇ ਮੀਟਰ ਆ ਉਹਨਾਂ ਵਿੱਚ ਮੀਟਰ ਲੱਗੇਗੇ 40 ਦੇ ਮੀਟਰ ਲੱਗੇ ਬੀਵੀ ਬੋਰਡ ਦਾ ਵੀ ਨੁਕਸਾਨ ਹੋ ਗਿਆ ਹਾਂਜੀ ਕਾਫੀ ਨੁਕਸਾਨ ਹੋਇਆ ਸਸੀਆਂ ਸਾਰਿਆਂ ਨੂੰ ਅਈ ਇਹ ਰਾਤ ਨੂੰ ਗੱਡੀ ਆਈ ਉਥੋਂ ਕਪੂਤਾਲੀ ਲੋੜ ਹੋ ਕੇ ਇੱਥੇ ਤਿਬੜੀ ਲਾਗੇ ਪਹੁੰਚੀ ਆ ਇਹ ਜਦੋਂ ਗੱਡੀ ਕਿੰਨੇ ਵਿੱਚ ਗਰਾਸਪੁਰ ਨੂੰ ਜਾਣਾ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਅਨਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਬਾਕੀ ਗੱਡੇ ਆ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਹੀ ਕੋਈ ਕੁਝ ਨਹੀਂ ਕੋਈ ਜਿੱਦਾਂ ਕੋਈ ਸ਼ਰਾਬ ਦੀ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ ਦਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ ਗਟੀਆਂ ਬੈਲਸ ਹੋ ਕੇ ਦੁਕਾਨ ਦੇ ਵਿੱਚ ਪੜ ਗਈ ਹੈ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਕੁਕ ਬਦ ਘਟ ਹੋ ਸਕਦਾ ਹੈ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਝ ਵੀ ਹੋ ਸਕਦਾ ਹੈ ਤੇ ਠੀਕ ਆ ਤੇ ਬਾਕੀ ਜੋ ਵੀ ਜਦਾਂ ਵੀ ਨੁਕਸਾਨ ਚਲ ਜਿਹੜਾ ਹੋਇਆ ਉਹਦਾ ਮੁਕਤ ਹੈਗਾ ਜੀ ਸਾਡਾ ਵੀ ਹੋਇਆ ਉਹਨਾਂ ਦਾ ਵੀ ਹੋਇਆ ਬਾਕੀ ਦੇਗ ਜੋ ਵੀ ਕਨਾਂ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ ਹਾਂ ਜੀ ਠੀਕ ਹੈ ਸਟੋਟਕ ਤੇ ਸੜਕ ਦੀ ਗੱਲ ਹੈ ਐਮਐਸਐਮ ਦਾ ਵੀ ਜਿਹੜਾ ਅੰਮ੍ਰਿਤਸਰ ਫਰਦਾਸਪੁਰ ਰੋਡ ਹੈ ਨਾ ਉਹਦੇ ਨਾਲੋਂ ਵੀ ਜ਼ਿਆਦਾ ట్రాਫਿਕ ਹੈ ਸਾਨੂੰ ਐਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ ਚਾਹੇ ਪੈਦਲ ਚਾਹੇ ਗੱਡੀ ਨਾਲ ਤੇ ਕਈ ਵਾਰੀ ਕਿੰਨਾ ਕਿੰਨਾ ਡੇਰੀ ਵੇਟ ਕਰਨੀ ਪੈਂਦੀ ਸਹੀ ਬਹੁਤ ਟ੍ਰਾਫਿਕ ਆ ਬਹੁਤ ਜ਼ਿਆਦਾ ਠੀਕ ਹੈ ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਚਾਉਂਦੇ ਆ ਵੀ ਬੇਨਤੀ ਹੈ ਸਾਡੀ ਸਾਰੀ ਸਰਕਾਰਾਂ ਨੂੰ ਕਿ ਇੱਥੇ ਸੜਕ ਦਾ ਨਾ ਝੌੜਿਆ ਕਰਨਾ ਚਾਹੀਦਾ ਜਾਂ ਕੋਈ ਬਾਈਪਾਸ ਕੱਢ ਕੇ ਇਹਦਾ ਹੱਲ ਕੀਤਾ ਜਾਏ ਕਿਉਂਕਿ ਪਿੰਡ ਦੀ ਬਾਤੀ ਦੋਹੀਂ ਪਾਸੀ ਹੈ ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ ਜੇ ਦੇ ਬਾਈਪਾਸ ਬਾਹਰ ਕੱ ਠੀਕ ਹੈ ਜੀ ਲੇਕੋ ਬਾਦੀ ਦਾ ਕੋ ਨੁਕਸਾਨ ਨਾ ਹੋਵੇ ਠੀਕ ਹੈ ਤੇ ਸੜਕ ਬਹੁਤ ਛੋਟੀ ਹੱਸ ਹਾਬਾ ਨਾ ਬੜਾ ਨੁਕਸਾਨ ਹੋ ਰਿਹਾ ਜੋ ਜੜਾ ਹਾਸਾ ਹੋਇਆ ਬਹੁਤ ਮਾੜਾ ਹੋਇਆ ਹਾਂਜੀ ਹਾਂਜੀ ਔਰ ਦੇਖੋ ਰਾਤ ਦੇ ਟਾਈਮ ਤੇ 2:30 ਵਜੇ ਹਾਂਜੀ ਹਾਂਜੀ ਔਰ ਦੇਖ ਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੱਦੇ ਜੜੇ ਮਰ ਜਾਂਦੇ ਇਹ ਮੁੰਡਾ ਜੜਾ ਦੁਕਾਨ ਕਰਦਾ ਇੱਥੇ ਬੜਾ ਅੱਛਾ ਇਹਦਾ ਵਿਹਾਰ ਆ ਬੜਾ ਵਧੀਆ ਕਾਰੋਬਾਰ ਆ ਇਹਦਾ ਠੀਕ ਹੈ ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ ਆਂਦੇ ਨੇ ਸਾਰੇ ਠੀਕ ਹੈ ਔਰ ਰਾਤ ਕਰਕੇ ਇਹ ਪਰਮਾਤਮਾ ਦੀ ਸਮਝੋ ਕਿਰਪਾ ਹੋਏ ਕਿ ਕੋਈ ਜਾਣੇ ਨ ਹਾਂਜੀ ਉਹ ਬਚ ਗਿਆ ਪਰਲੇ ਪਾਸੋਂ ਘੜ ਕੇ ਪੁੱਛ ਲਿਆ ਅੱਗੇ ਕਟਿਆ ਉਹਨੂੰ ਕਟਿਆ ਵਸੇ ਹਾਂਜੀ ਹਾਂਜੀ ਤੇ ਬਹੁਤ ਮਾੜਾ ਹੋਇਆ ਹੁਣੇ ਨਹੀਂ ਪਤਾ ਕਿ ਉਹ ਜਿਹੜਾ ਡਰਾਈਵਰ ਹੈ ਉਹਦੇ ਕੋਲ ਨੀਂਦ ਵਿੱਚ ਜਾਂ ਕੋ ਨਸ਼ੇ ਸੀ ਜਾਂ ਕੋਈ ਗਲਤੀ ਲੱਗ ਗਈ ਉਹਨੂੰ ਕੀ ਹੋਇਆ ਉਹਦੇ ਕੋਲ ਠੀਕ ਹੈ ਬੜਾ ਵੱਡਾ ਨੁਕਸਾਨ ਹੋਇਆ ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ ਮਾਲਕਾਂ ਦਾ ਵੀ ਠੀਕ ਹੈ ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ ਠੀਕ ਹੈ ਜੀ ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ 40 ਮੀਟਰ ਆ ਜਿੰਨੇ ਮੀਟਰ ਸਾਰੇ ਟੁੱਟ ਗਏ ਨੇ ਔਰ ਜੋ ਵੀ ਸਰਕਾਰ ਕਰ ਸਕਦੀ ਹੈ ਇਹਦੇ ਵਿੱਚ ਕਰਨਾ ਚਾਹੀਦਾ ਹੈ